ਲਓ ਜੀ, ਮਿਲੋ ਰਹਿਮਤ ਨੂੰ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ।
ਚੱਲ ਪਿਆ ਸਕੂਲ? ਠੀਕ ਹੈ। ਲਓ ਜੀ, ਸਵੇਰੇ 7 ਵਜੇ ਦਾ ਟਾਈਮ ਹੋ ਗਿਆ, ਬੱਸ ਆਉਣੇ ਵਾਲੀ ਹੈ। ਲਓ ਜੀ, ਰਹਿਮਤ ਨੂੰ ਸਕੂਲ ਨੂੰ ਬੱਸ ਚੜ੍ਹਾਉਣ ਆਇਆ ਤਾਂ ਨਾ ਕਾਕਾ ਫੇਰ ਲੱਗਿਆ ਵਾ। ਇਹ ਤਾਂ ਰੋਜ਼ ਦਾ ਹੀ ਕੰਮ ਹੋ ਗਿਆ ਇਹ। ਹੋ ਕਾਕੇ?
ਬੁਲਾਉਂਦੇ ਤਾਂ ਰੋਜ਼ ਆਵਾਂਗੇ।
ਅੱਜ ਕਿਆ ਛੇੜ ਲਿਆ?
ਮੀਟਰ 'ਚ ਤੇ ਲੱਗਦੀ ਲਾਈਟ ਖਰਾਬ ਹੋਈ।
ਹੈਂ?
ਲਾਈਟ ਖਰਾਬ ਹੋਈ ਵੀ ਕਹਿੰਦਾ ਮੀਟਰ ਦੇ ਤੇ ਲੱਗਦੀ ਮੈਨੂੰ, ਲਾਈਟ ਖਰਾਬ ਹੋਈ ਵੀ।
ਅੱਛਾ।
ਬਕਸਾ ਵੀ ਸਾਰਾ ਗਲਿਆ ਪਿਆ।
ਜਿਉਂ ਪੁਰਾਣੇ ਹੋਈ ਜਾਂਦੇ, ਫਿਰ ਗਲੀ ਜਾਂਦੇ ਆ। ਇੱਕ ਹੋਰ ਹੈ, ਅਲਝਾਵਾ ਜਿਹਾ ਬਹੁਤ ਪੈ ਜਾਂਦਾ ਏ ਜੇ ਮੀਟਰ ਇਕੱਠੇ ਹੋ ਜਾਂਦੇ ਨਾ। ਥੱਲੇ ਵੀ ਜੋੜ ਜਿਹਾ।
ਥੱਲੇ ਜੋੜ ਆ, ਥੱਲੇ।
ਠੀਕ ਹੈ।
ਠੀਕ ਲੱਗਦਾ।
ਲਓ ਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਫੇਰ ਆਏ ਤੇ ਮੰਡ ਕਿੰਨੀ, ਅੱਜ ਆਏ ਕਾਲੇ ਦੇ ਖੇਤਾਂ ਕਿੰਨੀ। ਲਓ ਜੀ, ਮਿਲੋ ਪਹਿਲਾਂ ਕਾਲੇ ਨੂੰ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਕਾਲੇ, ਕਿਆ ਹਾਲ ਹੈ?
ਠੀਕ ਹੈ ਜੀ।
ਲਓ ਜੀ, ਕਾਲੇ ਦੀ ਮੋਟਰ ਪਰ ਆਏ ਅੱਜ, ਜਿੱਥੇ ਟਰਾਂਸਫਾਰਮ ਸੜ ਗਿਆ ਤਾ, ਉਹ ਮੋਟਰ ਪਰ ਆ ਗਏ ਅੱਜ।
ਹਾਂ ਬਿੰਦਰ।
ਕਾਲੇ, ਨਿਸਰੀ ਜੀਰੀ ਇਹ ਵੀ ਹੈ।
ਜੀਰੀ ਨਿਸਰ ਤਾਂ ਗਈ, ਪਰ ਆਹ ਰੱਬ ਥੋੜਾ ਗੜਬੜ ਕਰ ਰਿਹਾ ਹੈ।
ਹਾਂ।
ਜਦ ਐ ਨਿਸਰਦੀ ਹੈ ਨਾ, ਵਿੱਚ ਵੱਜ ਗਿਆ ਉਹ ਝਾੜ ਕੇ, ਬੂਰ ਝਾੜ ਕੇ, ਆ ਦੇਖ ਲੈ, ਆਹ ਚੀਜ਼ ਨੂੰ ਖਰਾਬ ਕਰ ਦਿੰਦਾ।
ਹਾਂ ਜੀ, ਖਰਾਬ, ਹਾਂ।
ਆਹ ਦੇਖ ਲੈ, ਆਹ ਸਾਰਾ ਆਹ ਮੀਂਹ ਨੇ ਕਰਿਆ ਵਾ ਇਹ।
ਅੱਛਾ, ਦਾਣੇ ਨੂੰ ਵੀ ਕਾਲੇ ਫਰਕ ਪਿਆ ਵਾ ਤੇਰੇ ਬਹੁਤ ਯਾਰ।
ਹਲਾ ਹਿੱਲ ਗਈ।
ਤੇਰੇ ਤਾਂ ਬਹੁਤ ਫਰਕ ਹੈ ਯਾਰ।
ਇਹੀ ਤਾਂ ਪੰਗਾ ਮੀਂਹ ਤੇ ਜਦ।
ਤੇਰੇ ਤਾਂ ਸਾਰੇ ਦਾਣੇ ਦਾ ਰੰਗ ਪਟਿਆ ਵਾ।
ਹੈਂ?
ਸਾਰੇ ਦਾਣੇ ਦਾ ਰੰਗ ਪਟਿਆ ਵਾ ਤੇਰੇ।
ਬਹੁਤ ਫਰਕ ਪੈਂਦਾ ਬਾਈ ਇਹ, ਜਦ ਨਿਸਰਨੇ ਟਾਈਮ ਇੱਕਣਾ ਹੋਵੇ ਨਾ।
ਹਾਂ, ਹਾਂ। ਹੋ ਗਿਆ ਟਰਾਂਸਫਾਰਮ ਠੀਕ ਚੱਲਿਆ ਫਿਰ ਤਾਂ?
ਫਿਰ ਤਾਂ ਠੀਕ ਦਾ।
ਪਰ ਲੋੜ ਵੀ ਨਹੀਂ ਪਈ ਜਾਤੇ, ਮੈਂ ਕਹਿੰਦਾ ਮੋਟਰ ਚਲਾਉਣ ਦੀ ਬਹੁਤੀ।
ਚੱਲੀ ਤਾਂ ਹੈਗੀ ਆ, ਪਰ ਠੀਕ ਹੈ, ਫਿਰ ਠੀਕ ਰਿਹਾ।
ਅੱਛਾ। ਹਾਂ। ਲੈ ਵੀ ਖਾਲ ਨੂੰ ਵੀ ਹੱਥ ਲਵਾ ਤੇ ਫਿਰ, ਹੈਂ?
ਖਾਲ ਨੂੰ ਤਾਂ ਜਦੇ ਉਹ ਬੰਦਾ ਜਿਹੜਾ ਇੱਕ ਛੱਡ ਗਿਆ ਤਾ ਨਾ ਠੇਕਾ ਲੈ ਕੇ।
ਹਾਂ, ਹਾਂ।
ਆਏ ਨਹੀਂ, ਫਿਰ ਦੂਏ ਬੰਦੇ ਨੇ ਜਦੇ ਸਾਫ਼ ਕਰਕੇ ਜਦੇ ਕਰਤੇ ਤੇ।
ਇਹ ਤਾਂ ਹੈ।
ਹੁਣ ਇਹ ਤਾਂ ਯਾਰ ਬੰਦਿਆਂ ਪਰ ਆ ਯਾਰ। ਹੁਣ ਅਗਲਾ ਇੱਕ ਮਿੰਟ ਹੱਥ ਲਾ ਕੇ ਉਹ ਉੱਥੇ ਤੱਕ ਇੰਨੇ ਕੁ ਵੱਟ ਵੱਢ ਕੇ ਲੰਘ ਗਿਆ ਖਾਨ ਦੀ, ਕਹਿੰਦਾ ਮੈਂ ਵੱਢੂੰਗਾ ਸਾਰੀਆਂ।
ਕਾਲੇ, ਇੱਕ ਹੋਰ ਚਾਹੀਦਾ ਏ, ਜਿੱਕਣਾ ਹੁਣ ਤੇਰੇ ਮੰਨ ਲਾ ਉਰੇ 5 ਕਿੱਲੇ ਆ ਮੋਟਰ ਪਰ, 5 ਕਿੱਲਿਆਂ 'ਚ ਇੱਕੋ ਬੀਜ ਚਾਹੀਦਾ ਏ।
ਉਹ ਬੀਜ ਇੱਕੇ ਤਾਂ ਵੀਰੇ।
ਹਾਂ।
ਆਹ ਬੀਜ ਬੀਜਿਆ ਤਾਂ ਇਹਦੇ ਵਾਸਤੇ।
ਅੱਛਾ।
73।
ਭਈਆਂ ਦੀ ਬੇੜੀ ਬੈਠ ਗਈ।
ਹਾਂ।
ਉਹ ਗਲ ਗਈ ਯਾਰ, 40 ਦਿਨਾਂ ਦੀ ਪਨੀਰੀ ਹੋ ਗਈ, ਹੇਠਾਂ ਤੇ ਪਨੀਰੀ ਸੰਘਣੀ ਤੀ।
ਹਾਂ, ਹਾਂ।
ਹੇਠਾਂ ਤੇ ਗਲ ਕੇ ਉਹ ਹੋ ਗਈ। ਫਿਰ ਉਹ ਬੀਜ 3 ਕਿੱਲੇ ਲਾਏ, ਭਈਏ ਤਾਂ ਨਾ ਕਰ ਰਹੇ ਤੇ ਕਹਿੰਦਾ ਵੀ ਪਤਾ ਨਹੀਂ ਹੋਣੀ, ਪਤਾ ਨਹੀਂ। ਮੈਂ ਕਿਹਾ ਤੁਸੀਂ ਲਾ ਦਿਓ।
ਅੱਛਾ।
ਫਿਰ ਪਨੀਰੀ ਵਿੱਚ ਤੇ ਪੱਟੀ ਨਹੀਂ, ਕਹਿੰਦਾ ਜਿਹੜੀ ਸੀਕ ਲੱਗੀ ਅਸੀਂ ਪੱਟ ਲਈ, ਵੀ ਤੂੰ ਹੁਣ ਰਹਿਣ ਦੇ। ਮੈਂ ਕਿਹਾ
ਯਾਨੀ ਹੁਣ ਤੇਰਾ ਆਹ ਬੀਜ ਹੋਰ ਹੈ।
ਇਹ 7301 ਆ।
ਤੇ ਆਹ ਬੀਜ ਹੋਰ ਹੈ।
ਇੱਧਰ ਉੱਪਰ 2 ਕਿੱਲੇ ਹੋ ਗਏ 34.25 ਦੇ।
ਯਾਨੀ ਇੱਕ ਤੇਰਾ ਹੋਰ ਫਾਇਦਾ ਹੋ ਗਿਆ ਵੀ ਇਹ ਵੀ ਨਿਸਰੇ ਐਨ ਪੂਰੀ, ਇਹ ਵੀ ਨਿਸਰੇ ਆਈ।
ਹੁਣ ਇਹ ਅੱਛਾ, ਮੇਰੀ ਗੱਲ ਹੁਣ ਦੇਖ ਤੂੰ, ਫਰਕ ਦੇਖ ਲੈ ਜਿਹੜਾ ਮੈਂ ਤੈਨੂੰ ਦੱਸਦਾ।
ਇਕੱਠੀ ਵੱਢ ਹੋ ਜੂਗੀ। ਹਾਂ।
ਇਹ ਪਹਿਲਾਂ ਨਿਸਰੀ ਤੀ, ਇਹਨੂੰ ਦਾਣੇ ਦੇਖ ਇਹਦੇ, ਇਹਦੇ ਫਿਰ ਬਹੁਤ ਠੀਕ ਆ।
ਹਾਂ, ਇਹਦੇ ਦਾਣੇ ਠੀਕ ਆ ਸਾਰੇ ਹੀ।
ਇਹਦੇ ਬਹੁਤ ਜ਼ਿਆਦਾ ਠੀਕ, ਇਹ ਜਿਹੜੇ ਬਾਅਦ ਚ ਨਿਸਰੀ ਕੋਈ
ਇਹਦਾ ਉਹ ਵੀ ਸੁਥਰੀ ਪਈ ਐ ਨਾ।
ਹਾਂ, ਇਹਦਾ ਉਹ ਹੈ, ਇਹ ਫਿਰ ਵੀ ਕਿਸੇ ਕਿਸੇ ਨੂੰ ਆ ਜਿਹੜੀ ਬਾਅਦ ਚ ਕੋਈ ਨਿਕਲਿਆ। ਹਾਂ। ਠੀਕ ਹੈ ਨਾ? ਇਹ ਜਦ ਇਹ ਪਹਿਲਾਂ ਨਿਸਰ ਗਈ ਤੀ।
ਅੱਛਾ, ਥੋੜੇ ਦਿਨ। ਠੀਕ ਹੈ।
ਇਹ ਬਾਅਦ ਚ ਨਿਸਰੀ ਹੈ।
ਇਹ ਵੀ ਜਦ ਨਿਸਰੀ, ਜਿੱਦਾਂ ਦੱਖਣ ਚੱਲਦਾ ਤਾਂ ਬਹੁਤ।
ਹਾਂ, ਮੀਂਹ ਪੈ ਗਿਆ ਫਿਰ।
ਠੀਕ।
ਹਿੱਲ ਗਈ, ਹਾਂ, ਮੀਂਹ ਪੈ ਗਿਆ, ਉਹਨੇ ਉਹ ਕਰਤਾ ਇਹ ਕੰਮ ਖਰਾਬ।
ਇਹ ਤਾਂ ਫਰਕ ਜਿਹੜਾ ਕਰਮਾਂ ਚ ਉਹ ਤਾਂ ਚਲੋ ਮਿਲੇ ਜਾਣਾ।
ਬਾਕੀ ਜਿਹੜਾ ਸਭ ਨਾਲ ਇਹ ਹੈ, ਹੈਂ?
ਜਿਹੜਾ ਕਰਮਾਂ ਚ ਉਹ ਤਾਂ ਮਿਲੇ ਜਾਣਾ।
ਉਹ ਮੈਂ ਉਹੀ ਕਹਾਂ, ਮੇਰਾ ਕਿਹੜਾ ਕੱਲੇ ਦਾ ਹੋਇਆ।
ਹਾਂ, ਹਾਂ।
ਸਭ ਦੇ, ਇਹ ਤਾਂ ਹੁਣ ਰੱਬ ਦੇ ਉਹਦੇ ਪਰ ਚਲੇ ਗਈ ਯਾਰ।
ਯਾਨੀ ਇਹ ਜਾਣੀ ਕਿ ਹੋਰ ਕਰੇ ਫਿਰ। ਵੱਢਣ ਲੱਗੇ ਇੱਕ ਧਿਆਨ ਰੱਖੇ ਵੀ ਜਿੱਕਣ ਇਹ ਸਾਫ਼ ਹੈ ਜਿਹੜੀ, ਇਹ ਅਲੱਗ ਟਰਾਲੀ 'ਚ ਪਾ ਲਵੇ, ਜਿਹਦੇ 'ਚ ਦਾਣਾ ਮਾੜਾ ਮੋਟਾ ਕਾਲਾ ਹੋ ਗਿਆ, ਇਹ ਅਲੱਗ ਟਰਾਲੀ 'ਚ ਪਾ ਲਵੇ।
ਉਹ ਕਾਲਾ ਕੂਲਾ ਕੋਈ ਨਹੀਂ, ਸਭ ਲੰਘ ਜਾਣੀ ਤੇਰੇ ਸਾਹਮਣੇ ਦੇਖ।
ਲੰਘ ਤਾਂ ਜਾਣੀ, ਜਾਣੀ ਕਿ ਚਲੋ ਫਿਰ ਵੀ ਅਗਲਾ ਨੱਕ ਬੁੱਲ੍ਹ ਮਾਰਦਾ ਹੁੰਦਾ।
ਨਹੀਂ, ਇਹ ਤਾਂ ਪਟਾਸ 'ਚ ਪੈ ਜਾਣੀ, ਦੇਖ ਲਈਂ ਥੋੜ੍ਹੀ ਜਿਹੀ।
ਅੱਛਾ।
ਮੈਂ ਤੈਨੂੰ ਦੱਸਤਾ, ਮੈਂ ਇਹਦਾ ਥੋੜ੍ਹਾ ਇਹਦੀ ਪਟਾਸ ਪੈ ਜਾਣੀ ਜ਼ਿਆਦਾ।
ਵੀ ਪਟਾਸ ਵੱਧ ਬਣੂਗੀ ਇਹਦੀ। ਠੀਕ ਹੈ।
ਕਿਉਂ ਇਹਦਾ ਦੁੱਧ ਜਿਹਾ ਐਂ ਵੱਜ ਕੇ, ਉਹ ਜਦ ਦੁੱਧ ਪੈਣਾ ਹੁੰਦਾ ਇਹ 'ਚ, ਉਹ ਐਂ ਵੱਜ ਕੇ ਨਿਕਲ ਜਾਂਦਾ।
ਹਾਂ, ਹਾਂ।
ਫਿਰ ਉੱਥੇ ਦਾਗ ਬਣ ਜਾਂਦਾ।
ਠੀਕ।
ਉਹ ਚੀਜ਼ ਹੈ ਇਹ, ਹੋਰ ਕੋਈ ਉਹ ਨਹੀਂ। ਆਹ ਠੀਕ ਹੈ ਸਾਰੀ। ਆਹ 7301 ਬੀਜ ਬਹੁਤ ਵਧੀਆ, ਸਭ ਤੋਂ ਵਧੀਆ ਚੀਜ਼ ਇਹਦੀ ਮੈਨੂੰ ਐਂ ਲੱਗੀ ਵੀ ਬਹੁਤ ਤਕੜਾ ਨਾੜ ਆ ਇਹਦਾ।
ਫਿਰ ਦਲਵੀਰ ਵਾਲਾ ਵੀ 7301, ਉਹ ਅਗੇਤਾ ਲੱਗ ਗਿਆ ਥੋੜ੍ਹਾ ਜਿਹਾ।
ਉਹ ਉਹਨੇ ਮੇਰੇ ਤੇ ਤਾਂ 10-15 ਦਿਨ ਪਹਿਲਾਂ ਲਾਇਆ।
ਹਾਂ, ਉਹੀ 10-15 ਦਿਨ 'ਚ ਫਰਕ ਪੈ ਗਿਆ ਉਹੀ।
ਹੁਣ ਆਹ ਦੇਖ ਲੈ ਮੇਰੇ।
ਉਹ ਤੇਰੇ ਲਾਗੇ ਸਾਈਡਾਂ ਦਾ ਮੁੜਨਾ ਨਾ ਗੱਦਰ ਹੁਣ।
ਆਹ ਮੁੜਨ ਲੱਗ ਗਿਆ। ਹਲੇ ਇੱਕ ਹੋਰ ਦੇਖੀਂ ਤੇ ਬੀਜ ਦਾ। ਆਹ ਹੇਠਾਂ ਤੱਕ ਜਿੰਨੇ ਵੀ ਆਏ ਸਭ ਨੂੰ ਹੋਇਆ ਵਾ, ਆਹ ਵੀ ਨਿਸਰ ਰਹੀ ਆ, ਲੈ ਲੈ।
ਅੱਛਾ, ਹਾਂ, ਲੈ ਇਹ ਵੀ ਨਿਸਰ ਥੱਲੇ ਵੀ।
ਆਹ ਲੈ। ਇਹ ਦੇਖ।
ਇਹ ਕਾਮਯਾਬ ਹੋਣਗੇ?
ਚੱਲ ਜੇ ਹੋਣਗੇ ਤਾਂ ਦੇਖੀ ਜਾਊਗੀ, ਪਰ ਇਹਨੇ ਪੰਗਾ ਪਾਉਣਾ, ਹਰਿਆਈ ਦਿਖਾਉਣੀ ਇਹਨੇ।
ਅੱਛਾ।
ਹੋਰ ਕੁਛ ਨਹੀਂ ਕਰਨਾ, ਸਮਝ ਗਿਆ?
ਹਾਂ, ਹਾਂ, ਹਾਂ।
ਚੱਲ ਕਾਮਯਾਬ ਵੀ ਹੋ ਗਏ ਜੇ, ਇਹਨੇ ਹਰੇ ਹੁਣ ਆਹ ਤਾਂ ਝੁਕਣ ਲੱਗ ਗਈ ਮੁੜ ਕੇ, ਉਹ ਹਲੇ ਬੱਲ ਚੋਂ ਨਿਕਲਦੀ ਆ।
ਇਹ ਤਾਂ ਹੈ।
ਇਹ ਸਾਰੇ ਜਿੰਨੇ ਵੀ ਮਤਲਬ ਉਹ ਹੈ ਨਾ ਤਣੇ, ਸਾਰਿਆਂ ਨੂੰ ਉਹ ਹੈ।
ਹਾਂ।
ਕਈ ਹੋਰ ਜੀਰੀਆਂ ਦੇ ਮੈਂ ਦੇਖਿਆ ਨਾ, ਜੇ ਮੰਨ ਲਾ ਬੁੱਝਾ ਕਰਿਆ 70, 80, 100 ਡੱਕੇ ਦਾ, ਹਾਂ। ਤਾਂ ਉਹ ਚੋਂ ਘੱਟੋ ਘੱਟ 50-60 ਹੀ ਨਿਸਰਦੇ ਆ।
ਹਾਂ।
ਬਾਕੀ ਸੁੱਕੀ ਜਾਂਦੇ ਆ।
ਇਹਦੇ ਸਾਰੇ ਨਿਸਰਦੇ।
ਇਹਦਾ ਦੇਖ ਸਾਰਾ ਇੱਕ ਗੁੱਟ ਹੋਇਆ ਵਾ ਦੇਖ। ਆਹ ਇੱਕ ਗੁੱਟ ਸਾਰੇ ਨਿਸਰਿਆ ਵਾ, ਜਿੰਨੇ ਜਿੰਨੇ ਵੀ ਇਹਦੇ
ਡੱਕੇ ਹੈਗੇ ਆ।
ਜੀਰੀ ਮੈਨੂੰ ਇੱਕ ਨੰਬਰ ਲੱਗਦਾ ਯਾਰ, ਤਾਂ ਐਨ ਅੜੀ ਖੜੀ ਆ, ਹਾਂ। ਐ ਸਿੱਧੀ ਤਣੀ ਖੜੀ ਆ।
ਇਹ ਤਾਂ ਹੈ।
ਵੀ ਆਹ ਬੀਜ ਮੈਨੂੰ ਵੈਸੇ ਤਾਂ ਠੀਕ ਲੱਗਦਾ, ਬਾਕੀ ਝਾੜ ਪਰ ਦੱਸੂਗਾ। ਠੀਕ ਹੈ ਨਾ? ਇੱਕ ਇਹਦਾ ਰੰਗ ਦੇਖ ਲੈ, ਹੇਠਾਂ ਤੇ ਜਾਮਣੀ ਜਾਮਣੀ ਜਿਹਾ ਹੁੰਦਾ।
ਹਾਂ।
ਹੈ ਨਾ? ਆਹ ਸ਼ੁਰੂ ਤੇ ਇਹ ਐਕਣਾ ਹੀ ਹੈ, ਜਿਵੇਂ ਗੰਨੇ ਦਾ ਮੇੜਾ ਬੰਨ੍ਹਿਆ ਵਾ ਹੁੰਦਾ।
ਹਾਂ, ਜੀਰੀ ਤੇਰੀ ਵਧੀਆ ਖੜੀ ਐ ਨਾ।
ਕੱਦ ਕਰ ਗਈ। ਚਲੋ, ਬਾਕੀ ਉਹ ਚ ਯੂਰੀਆ ਵੱਧ ਪਿਆ।
ਉਹ ਤਾਂ ਦੂਏ ਪਲਾਟ 'ਚ, ਹੁਣ ਚੱਲ ਦੂਏ ਪਲਾਟ ਕੰਨੀ ਚੱਲਦੇ ਆ। ਤੇ ਬਾਕੀ ਉੱਧਰ ਦੇਖੀਂ ਹੌਲੀ।
ਇਹ ਆਹੀ ਪੰਗਾ ਉਰੇ ਡਾਕਰ।
ਡਾਕਰ ਦਾ ਬਹੁਤ ਪੰਗਾ। ਹੈਂ? ਚੱਪਲਾਂ ਪਾ ਕੇ ਤਾਂ ਤੁਰੇ ਹੀ ਨਾ ਉਰੇ।
ਹਾਂ। ਕਹੀ ਤਾਂ ਮੈਂ ਉਰੇ ਕਦੇ ਰੱਖੀ ਹੋਈ ਨਹੀਂ।
ਲਓ ਜੀ, ਉਹ ਜਿਹੜੀ ਮੈਂ ਪਰਸੋਂ ਵਾਲੀ ਵੀਡੀਓ 'ਚ ਦਿਖਾਈ ਤੀ ਵੀ ਇੱਕ ਤੱਗੀ ਪੀਲੀ ਪੀਲੀ ਜਿਹੀ ਹੋ ਗਈ, ਉਹਨੂੰ ਅੱਜ ਫੇਰ ਦੇਖਣਾ ਆ ਦੁਬਾਰਾ ਵੀ ਵਧੀ ਹੈ ਕਿ ਉੱਥੇ ਹੀ ਖੜੀ ਹੈ।
ਕੱਪੜੇ ਕੁੱਪੜੇ ਨੂੰ ਲਾਉਣੀ ਚਾਹੀਦੀ ਬਿੰਦਰ, ਤਾਂ ਵੱਧ ਜਾਂਦੀ ਹੈ ਇਹ।
ਕਿਹੜੀ?
ਤੱਗੀ ਊਂ ਵੀ।
ਅੱਛਾ, ਉਹਨੀ ਕੇ ਉੱਪਰ ਭਰੇ ਕਾਲੇ ਪੱਤੇ ਉਹ।
ਆਹੀ ਮੇਰੇ ਆ।
ਅੱਛਾ।
ਇਹਨੂੰ ਜਾ ਕੇ ਦੇਖ ਲੈ, ਚੱਲ ਦੇਖ, ਹੇਠਾਂ ਕੁਛ ਨਹੀਂ ਹੈਗਾ ਇਹਦੇ।
ਜਿਹੜਾ ਪਰਸੋਂ ਕਾਲੇ ਪਾਣੀ ਖੜਾ ਤਾ ਵਿੱਚ।
ਹਾਂ।
ਅੱਜ ਖਾ ਗਿਆ। ਹਾਂ, ਪਰ ਭਰੇ ਕਾਲੇ।
ਪੱਤੇ ਮੈਂ ਆਪ ਦੇਖ, ਮੇਰੇ ਬਹੁਤ ਬੜੀਆ, ਤੇਰੇ ਤਾਂ ਕੁਛ ਨਹੀਂ ਤੇ ਤਿੱਗਣੀ ਹੈ ਮੇਰੇ।
ਅੱਛਾ। ਅਜੇ ਬਾਕੀ ਥਾਂ ਹਰੇ ਪਏ ਸਾਰੇ ਹੀ।
ਹਾਂ।
ਬਾਹਰ ਤੱਗੀ ਹੋਈ ਐ ਇੰਨੀ ਕੁ ਪੀਲੀ ਜੀ। ਥੱਲੇ ਤੇ ਸਾਫ਼ ਹੈ ਊਂ।
ਹੇਠਾਂ ਸਾਫ਼ ਹੈ ਨਾ, ਤੇਲਾ ਨਾ। ਅਰੇ ਇਹਨੂੰ ਇਹ ਵੀ ਨਹੀਂ ਹੈਗਾ, ਉੱਲੀ ਰੋਗ ਵੀ ਨਹੀਂ ਹੈਗਾ ਇਹਨੂੰ ਹੇਠਾਂ ਦਾ, ਜਿਵੇਂ ਸੀ ਫਲੈਟ ਕਹਿ ਦਿੰਦੇ।
ਉਹ ਨਹੀਂ ਹੈਗੀ।
ਉਹ ਵੀ ਨਹੀਂ ਹੈ ਹੇਠਾਂ।
ਹਾਂ, ਹਾਂ।
ਪਾਸੇ ਹੈਗੀ ਮੇਰੇ, ਜਿੱਥੇ ਆਹ ਤੱਗੀ ਪਈ ਵੀ ਉੱਥੇ ਨਹੀਂ ਹੈਗੀ।
ਕੱਲ ਨਾ, ਕੱਲ ਹਸਵੀਰ ਸਪਰੇਅ ਮਾਰਨ ਗਿਆ ਤਾ। ਹਾਂ। ਗਾਹਾਂ ਮੰਡ 'ਚ। ਹਾਂ। ਉਹਨੂੰ ਕਿਹਾ ਤਾ ਮੈਂ ਵੀ ਥੋੜ੍ਹੀ ਜਿਹੀ ਬਚਾ ਕੇ ਨਾ ਦਵਾਈ, ਹਾਂ, ਵੀ ਮੇਰੇ ਵੀ ਮਾਰ ਦੀਂ ਸਪਰੇਅ ਜੀ। ਉਹ ਕੱਲ ਮਾਰ ਗਿਆ ਫਿਰ।
ਅੱਛਾ।
ਹਾਂ।
468 ਹੈ।
ਇਹ 68 ਹੈ। ਆਹ 34 ਹੈ, ਨਹੀਂ ਵਾਹੀ ਇੰਨੀ ਕੁ ਜਗ੍ਹਾ ਲਾਈ ਦੀ 34 ਤੇ ਥੋੜ੍ਹੀ ਜਿਹੀ ਉਹ। ਬਾਕੀ 68 ਸਾਰੀ ਉੱਧਰ।
ਨਹੀਂ, ਠੀਕ ਹੈ, 68 ਵਧੀਆ।
ਹਾਂ।
ਜੀਰੀਆਂ ਸਾਰੀਆਂ ਠੀਕ ਆ ਬਾਕੀ।
ਚਲੋ ਆਏਂ ਆ ਵੀ ਹੁਣ ਖੇਤ ਕੰਨੀ ਰੋਜ਼ ਗੇੜਾ ਚਾਹੀਦਾ।
ਹਾਂ।
ਹੈ ਵੀ ਮਨ ਵੀ ਨਹੀਂ ਖੜਦਾ ਹੈਗਾ ਆਪਣਾ, ਸਮਝ ਲਓ। ਗੇੜਾ ਵੀ ਰੋਜ਼ ਚਾਹੀਦਾ ਏ।
ਪਤਾ ਲੱਗਦਾ ਰਹਿੰਦਾ।
ਹਾਂ, ਹਾਂ।
ਹੁਣ ਆਹ ਜੀਰੀਆਂ ਪਹਿਲਾਂ ਨਿਸਰੀ ਪਿਆ ਮੀਂਹ ਤੇ।
ਹਾਂ।
ਹਵਾ ਹਨੇਰੀ ਤੇ।
ਇਹਨਾਂ ਦਾ ਫਰਕ ਹੈ।
ਮੇਰੀ ਉਹ ਕਿਵੇਂ ਮੇਰੇ ਤੇ ਪਹਿਲਾਂ 15 ਦਿਨ ਲੱਗੀ ਵੀ ਆ।
ਹਾਂ।
ਉਹੀ ਫਰਕ ਪੈ ਗਿਆ।
ਤੇਰੇ ਲੱਗੀ ਉਹੀ ਪਹਿਲਾਂ ਪਹਿਲੀ ਦੇ।
ਹਾਂ।
ਗੇੜੇ ਗੇੜੇ ਜਾ ਕੇ।
ਉਹ 28 ਨੂੰ ਲੱਗੀ।
ਫੇਰ ਮੇਰੀ ਲੱਗੀ ਆ 22 ਤਰੀਕ ਨੂੰ।
ਹੈਂ? ਨਹੀਂ, ਤੇਰੀ ਤਾਂ ਫਿਰ ਮੇਰੀ ਬਾਅਦ ਚ ਲੱਗੀਆਂ ਫਿਰ ਉਹ।
ਹਾਂ, ਹਾਂ।
ਹਾਂ, ਸੱਚੋਂ ਬਈ, ਇਹ 2-3 ਤਰੀਕ ਨੂੰ ਲੱਗੀ ਮੇਰੀ ਉਹ। 6 ਵਿੱਘੇ ਆ ਬਿੰਦਰ।
ਲਓ ਜੀ, ਆ ਗਏ ਇੱਧਰ ਕਾਲੇ ਦੇ ਦੂਏ ਪਲਾਟ 'ਚ। ਆਹ ਜੀਰੀ ਥੋੜ੍ਹੀ ਲੇਟ ਤੀ ਇਹਦੀ, ਇਹ ਹਾਲੇ ਨਿਸਰਦੀ ਹੈ। ਇਹ ਵੀ ਆਪਣੀ ਇੱਧਰ ਵੱਟ ਗੈਲ ਵੱਟ ਆ ਜਾਂਦੀ ਹੈ। ਆਹ ਗੰਨਾ ਆ ਗਿਆ ਮੇਰਾ।
ਹੈਂ?
ਤੇ ਆ ਵਿਚਾਲੇ ਪਹੀ ਤੇ ਇੱਧਰ ਜਦੇ ਗੈਲੇ ਕਾਲਾ ਆ ਗਿਆ।
ਮੇਰਾ ਗੰਨਾ ਵਧੀਆ।
ਹਾਂ, ਗੰਨਾ ਕਾਲੇ ਠੀਕ ਹੈ ਇੱਥੇ। ਹੁਣ ਲੱਗ ਗਿਆ ਗਿਰਨ ਵਿੱਚ।
ਹਾਂ।
ਚਲੋ, ਟਾਈਮ ਵੀ ਹੁੰਦਾ ਗਿਰਨੇ ਦਾ ਤਾਂ।
ਪਿਛਲੇ ਸਾਲ ਨਾਲੋਂ ਗੰਨਾ ਤੇਰਾ ਜ਼ਿਆਦਾ।
ਪਿਛਲੇ ਸਾਲਾਂ ਨਾਲੋਂ ਠੀਕ ਹੈ।
ਹਾਂ। ਐਨ ਓਕੇ ਗੰਨਾ। ਕਹਿ ਦਿੰਦੇ 18 ਨਾ ਬਿੰਦਰ?
18।
ਕਹਿ ਦਿੰਦੇ 18 ਮੋਢਾ ਨਹੀਂ ਹੁੰਦਾ, ਮੈਂ ਕਹਿੰਦਾ ਮੋਢਾ ਜ਼ਿਆਦਾ ਹੋਇਆ।
ਮੋਢਾ ਵਧੀਆ ਹੋਇਆ।
ਹੈਂ?
ਹਾਂ।
ਦੇਖ ਲੈ ਤੂੰ। ਬਿੰਦਰ, ਸਪਰੇਅ ਚਾਹੀਦੀ ਆਹੀ।
ਕੱਖ ਵਾਲੀ?
ਹਾਂ।
ਹਾਂ।
ਦੂਈ ਨਹੀਂ ਚਾਹੀਦੀ, ਉਹ ਤਾਂ ਬਾਰ ਬਾਰ ਤਿੰਨ ਵਾਰ ਕਰ ਲਈ ਤਾਂ ਇੱਕ ਵਾਰ ਕਰੀ ਵੀ ਦੇਖ।
ਆ ਜਿਹੜੀ ਰਾਉਂਡ ਅਪ ਨਾਲ ਦੀ ਆਈ ਹੈ।
ਹਾਂ।
ਵਧੀਆ ਦਵਾਈ ਹੈ ਇਹ।
ਨਾ, ਨਾ, ਇਹ ਰਾਉਂਡ ਅਪ ਆ ਬਾਈ।
ਉਹ ਜਿਹੜੀ ਨੀਲੇ ਰੰਗ ਦੀ ਆਈ ਗਾੜ੍ਹੀ ਜਿਹੀ ਦਵਾਈ।
ਹਾਂ, ਹਾਂ।
ਹੁਣ ਉਹਦਾ ਪਤਾ ਨਹੀਂ ਕਿਆ ਚੀਜ਼ ਹੈ। ਹੈ ਵੀ ਉਹ ਮੈਂ ਨਾ 600 ਰੁਪਏ ਲੀਟਰ ਹੈ ਉਹ। ਉਹਦੇ ਪੰਜ ਪੰਪ ਵਧੀਆ ਹੋ ਜਾਂਦੇ ਆ।
ਇਹ ਵਧੀਆ ਕਰੀ। ਇਹ ਸਾਰਾ ਗੰਨਾ ਓਕੇ ਆ ਤੇਰਾ। ਇਹ 18 ਵਜ਼ਨ ਵੀ ਵੱਧ ਦਿੰਦਾ।
ਹਾਂ।
ਹਾਂ, ਇਹਦਾ ਨਿੱਗਰ ਬਹੁਤ ਹੈ ਗੰਨਾ।
ਐਤਕੀਂ ਇਹਨੂੰ ਅਗੇਤਾ ਗੇਰ ਕੇ ਜੇ ਵਿਹਲਾ ਹੋ ਗਿਆ, ਫਿਰ ਕਣਕ ਬੀਜ ਦੂੰਗਾ ਵਿੱਚ।
ਉਹ 26 ਪਤਾ ਨਹੀਂ ਨਿਸਰਨ ਲੱਗੇ, ਉਰੇ ਵੀ ਪੰਗਾ ਪੈ ਗਿਆ ਨਾ, ਫਿਰ ਬੀਜ ਘਟ ਗਿਆ ਤਾਂ।
ਉਰੇ ਵੀ ਦੋ ਬੀਜ ਕਰਤੇ ਪਲਾਟ 'ਚ।
ਹੋਣੇ ਹੀ ਤੇ।
ਅੱਛਾ।
ਇਹਦੇ ਵਾਸਤੇ ਤੀ ਉਹ 34।
ਹਾਂ।
ਫਿਰ ਉੱਥੇ ਲਾਉਣੀ ਪੈ ਗਈ। 7301 ਉੱਥੇ ਤੀ।
ਠੀਕ ਹੈ।
ਸਮਝ ਗਿਆ, ਉੱਥੇ ਵਾਸਤੇ ਤੀ ਸਾਰੀ 5 ਕਿੱਲਿਆਂ, ਮਤਲਬ 5 ਕਿੱਲਿਆਂ ਦਾ ਬੀਜ ਉੱਥੇ ਦਾ, ਹਾਂ। 3 ਕਿੱਲੇ ਦਾ ਮੇਰਾ ਬੀਜ ਖਰਾਬ ਹੋ ਗਿਆ 7301।
ਅੱਛਾ।
ਉਰੇ ਪੰਜ ਵਾਸਤੇ ਪੂਰਾ ਤਾਂ ਸਮਾਂ ਕਿੱਲਾ ਫਾਲਤੂ ਹੋ ਜਾਣਾ ਤਾ, ਜੇ ਸਮਝ ਲੈ ਉੱਥੇ 2 ਕਿੱਲੇ ਲੱਗ ਗਏ।
ਹਾਂ, ਹਾਂ।
ਉੱਥੇ 2 ਕਿੱਲੇ ਲੱਗ ਗਏ ਨਾ।
2 ਕਿੱਲੇ ਉੱਥੇ ਲੱਗ ਗਏ।
ਹਾਂ, ਉਹ ਮਤਲਬ 1 ਕਿੱਲੇ ਦੀ ਫਾਲਤੂ ਤੀ ਮੇਰੇ ਕੋਲ।
ਠੀਕ, ਠੀਕ ਹੈ।
ਇਹ 34.25। ਉਹ 5 ਕਿੱਲੇ ਵਾਲੇ 'ਚ ਵੀ 1 ਕਿੱਲੇ ਦੀ ਫਾਲਤੂ ਤੀ ਉਹ ਵੀ।
ਅੱਛਾ।
ਉਹ 3 ਕਿੱਲੇ ਲੱਗ ਗਏ। ਹਾਂ। 3 ਕਿੱਲੇ ਦੀ ਪਨੀਰੀ ਮੇਰੀ ਖਰਾਬ ਹੋ ਗਈ। 14,000 ਦਾ ਬੀਜ ਲਾਇਆ ਤਾ 7 ਕਿੱਲਿਆਂ ਤੇ 7000 ਦਾ ਖਰਾਬ ਕਰਤਾ ਭਾਈ ਇਹਨੇ।
ਵੀ ਲੇਟ ਹੋਣ ਚ ਤੇਰੇ।
ਠੀਕ ਹੈ, ਸਾਲੇ ਲਾਈ ਨਹੀਂ, ਹੇਠਾਂ ਗਲ ਗਈ ਉਹ।
ਅੱਛਾ।
ਕਹੀ ਗਿਆ ਛੋਟੀ ਆ, ਛੋਟੀ ਆ, ਉਹ ਸੰਘਣੀ ਤੀ, ਰੇਹ ਰੂ ਪਾ ਕੇ ਹੇਠ ਤੇ ਗਰਮੈਸ਼ ਹੋ ਕੇ, ਹਾਂ, ਹਾਂ। 40 ਦਿਨ ਦੀ ਹੋ ਗਈ, ਉਹਨੇ ਪੱਤਾ ਗਾਲ ਤਿਆ।
ਠੀਕ, ਠੀਕ ਹੈ।
ਸਮਝ ਗਿਆ? ਮੀਂਹ ਪੈ ਗਿਆ ਇੱਕ ਲੱਗ ਤੇ, ਜਦੇ ਉਹ ਹੋ ਗਈ ਨਾ, ਭਰਦੈਸ਼ ਛੱਡ ਕੇ ਪੱਤਾ ਜਿਹਾ ਗਾਲ ਤਿਆ। ਆਹ 26 ਹੈ।
ਅੱਛਾ, ਉਹ ਪਰਲੇ ਪਾਸੇ।
ਆਹ ਬਸ।
ਆਹ ਇੰਨੀ ਕੁ ਲੱਗ ਗਈ ਆਹ, ਉਹ ਦੂਏ ਬੀਜ ਗਿਆ।
ਆਹ ਲੱਗ ਗਈ ਤੀ।
ਠੀਕ, ਠੀਕ ਹੈ। ਇਹਦਾ ਮਤਲਬ ਕਿਹੜਾ ਕਿੱਲੇ ਤੇ ਕਿਹੜਾ ਹੈਗਾ 26 ਵੀ? ਕਿੱਲੇ ਦੇ ਵੱਧੇ ਹੋਣਾ?
ਕਿੱਲੇ ਤੇ ਘੱਟ ਹੈ।
ਘੱਟ ਹੈ?
ਪੌਣਾ ਕੁ ਕਿੱਲਾ।
ਅੱਛਾ।
ਆਹ ਪੂਰਾ ਹੋ ਜਾਂਦਾ, ਫਿਰ ਕਿੱਲਾ ਹੋ ਜਾਣਾ।
ਹਾਂ, ਹਾਂ। ਚਲੋ, ਵੱਢ ਕੇ ਹੋਏ ਨਹੀਂ ਉਹ ਵੀ।
ਹੋ ਜੂਗੀ?
ਹਾਂ, ਹਾਂ।
ਮੈਨੂੰ ਉਹੀ ਡਰ ਹੈ।
ਨਹੀਂ, ਨਹੀਂ, ਆਪਦੇ।
ਨਿਸਰੇ ਹੀ ਠੀਕ ਆ।
ਆ ਵੀ ਨਿਸਰੀ ਤੇ ਆ ਨਿਸਰਦੀ ਆ ਹਲੇ।
ਇਹ ਆ ਗਈ।
ਆ 26 ਨਿਸਰ ਆਈ।
ਹਾਂ।
ਉਹ ਥੋੜ੍ਹੀ ਜਿਹੀ ਹੈ ਵੀ ਮਧਰੀ ਰਹਿ ਗਈ ਉਹਦੇ ਨਾਲੋਂ, ਦੂਈ ਨਾਲੋਂ ਇਹ।
ਫਿਰ ਲੱਗੀ ਬਹੁਤ ਲੇਟ ਹੈ।
ਹਾਂ, ਹਾਂ।
ਇਹ ਤਾਂ ਫਿਰ ਪਨੀਰੀ ਵੀ ਮਸਾਂ ਉਹ ਕਰੀ ਲੋਟ। ਠੀਕ ਆ, ਉਹ ਤਾਂ ਜੱਗੇ ਦੀ ਪਨੀਰੀ ਵੀ ਵਧੀਆ।
ਅੱਛਾ, ਉਹ ਗਾਹਾਂ ਜੱਗੇ ਦੇ ਆ ਗਿਆ ਇੰਜਣ।
ਇਹ ਬੀਜ ਹੋਰ ਰਲ ਜਾਂਦੇ ਵਿੱਚ। ਦੇਖ ਜੱਗੇ ਦੇ ਆਹ ਪਲਾਟ, ਪਰਲਾ ਪਲਾਟ ਐਨ ਸਾਫ਼ ਪਿਆ, ਦੋ ਪਲਾਟ ਕਰੇ ਹੋਏ ਨੇ। ਇੱਧਰਲੇ ਚ ਓਵਰ ਛਿੱਟੇ ਆ ਜਾਂਦੇ ਆ ਜਿਹੜੇ।
ਅੱਛਾ।
ਜਿਸ ਤਰ੍ਹਾਂ ਕੋਈ ਬੀਜ ਹੋਰ ਦਾਣਾ ਰਲਾ।
ਨਾਲੇ ਹੋਰ ਹੈ ਨਾ, ਜਿੱਕਣ ਗੁੱਟੀਆਂ ਵੱਜ ਜਾਂਦੀਆਂ ਕਿਤੇ ਖੇਤ ਮਾ, ਉਹ ਵੀ ਭਈਏ ਚੱਕ ਚੱਕ ਕੇ ਲਾਈ ਜਾਂਦੇ ਆ ਫਿਰ।
ਉਹ ਬੀਜ ਕੋਈ ਸਾਰੇ ਦੇਖੀ ਤੇ ਸਾਰੇ ਐ ਥੋੜਾ ਲੱਗਿਆ ਵਾ। ਇਹ ਬੀਜ 'ਚ ਕੋਈ ਪਨੀਰੀ 'ਚ ਚੱਕਰ ਹੈ, ਦੇਖ। ਬੀਜ 'ਚ ਗਲਤ ਆਇਆ ਵਾ ਵਿੱਚ।
ਹਾਂ, ਇਹ ਵੀ ਹੋ ਸਕਦਾ।
ਉਹ ਸਿਰੇ ਤੱਕ ਆਹੀ ਲੱਗਾ, ਐ ਥੋੜਾ ਪਨੀਰੀ 'ਚ ਗੁੱਟੀ ਭਈਏ ਲਾ ਦੂੰਗੇ ਤਾਂ ਇੱਕ ਬਰਾਬਰ ਹੋਊਗੀ। ਆਹ ਸਾਰੇ 'ਚ ਸਿੱਧਾ ਸਿੱਧਾ ਡੱਕਾ ਹੋ, ਜਿਵੇਂ ਆਹ ਦੇਖ ਲੈ।
ਹਾਂ, ਤੇਰੇ 26 ਚ ਹੈਗੇ ਆ ਉਹ।
ਆਹ ਦੇਖ ਲੈ, ਇਹ ਆਹੀ ਤਾਂ ਹੁੰਦਾ ਜੇ ਪਨੀਰੀ ਉਹ ਹੁੰਦੀ ਹੈ। ਇਹ ਪਤਾ ਕਿਆ ਚੱਕਰ ਹੈ ਬਿੰਦਰ, ਜਿਵੇਂ ਹੁਣ ਆਹ ਹੈ, ਆਹ ਦੇਖ, ਹੁਣ ਆਪਾਂ ਜੀਰੀ ਵੱਢਦੇ ਆਂ, ਉਹ ਵੀ ਤਾਂ ਇੱਕਣਾ ਹੀ ਕਰਦੇ ਆਂ, ਬਸ ਇਹ ਜੀਰੀ ਲੈ ਕੇ ਇਹ ਚੋਂ ਹੀ ਬੀਜ ਕਰਦੇ ਆਂ।
ਹਾਂ, ਹਾਂ, ਹਾਂ।
ਬਸ ਫਿਰ ਆਹ ਦੇ ਉੱਚਾ ਜਮਾ ਡੱਕਾ, ਆਪਾਂ ਕਿਹੜਾ ਬਾਹਰ ਕੱਢਦੇ ਆਂ।
ਇਹ ਤਾਂ ਹੈ।
ਸਿੱਧਾ ਹੋ ਜਾਂਦਾ। ਠੀਕ ਹੈ, ਇਹ ਵੀ ਜੀਰੀ ਜਿਹੜੇ ਹਿਸਾਬ ਨਾਲ ਪਛੇਤੀ ਲੱਗੀ ਦੀ ਜੀਰੀ ਓਕੇ ਆ।
ਹਾਂ।
ਮੌਸਮ ਸਾਫ਼ ਹੋ ਜਾਵੇ, ਸਪਰੇਅ ਵੀ ਰੱਖੀ ਵੀ ਆ।
ਅੱਛਾ।
ਸਪਰੇਅ ਕਰਾਉਣੀ ਹੈ।
ਠੀਕ ਹੈ।
ਹਾਂ।
ਸਪਰੇਅ ਤਾਂ ਕਰਾ ਦੇ, ਹੁਣ ਟਾਈਮ ਹੀ ਹੈ।
ਉਹ ਟਾਈਮ ਕਿਆ, ਆਹ ਨਹੀਂ ਦਿੰਦਾ ਟਾਈਮ।
ਕੱਲ੍ਹ ਹੱਥ ਵੀ ਕਰਾਉਣ ਆਇਆ ਸਪਰੇਅ, ਜਦੇ ਮੀਂਹ ਆ ਗਿਆ। ਹਾਂ। ਚੱਲ ਉਹਨੇ ਮੀਂਹ ਉੱਥੇ ਹੀ ਖੜਾ ਰਿਹਾ ਫਿਰ ਉਹ। ਹਾਂ। ਮੀਂਹ ਤੇ ਬਾਅਦ ਉਹਨੇ ਫਿਰ ਕਰਾਤੀ। ਚੱਲ ਆਇਆ ਵੀ ਦਿਹਾੜੀ ਵਧੀਆ ਲੱਗ ਗਿਆ ਕੱਲ੍ਹ ਸਾਰਾ ਦਿਨ ਐਨ। ਧੁੱਪ ਵੀ ਬਹੁਤ ਰਹੀ ਹੈ ਫਿਰ।
ਉਹਨੇ 2 ਕੁ ਕਿੱਲਿਆਂ ਪਰ ਤਾਂ ਕਰਤੀ ਤੀ।
ਅੱਛਾ।
ਮੈਂ ਕਹਿੰਦਾ।
ਨਹੀਂ, ਚਾਰ ਕੁ ਪੰਪੇ ਲਾਏ ਤੇ ਪਹਿਲਾਂ ਜਦ ਮੀਂਹ ਆਇਆ।
ਅੱਛਾ।
ਹਾਂ, ਹਾਂ, ਜਦੇ ਮੀਂਹ ਆ ਗਿਆ ਫਿਰ ਰੁਕ ਗਏ। ਹਾਂ। ਮੀਂਹ ਦੇ ਬਾਅਦ ਫਿਰ ਮੀਂਹ ਹਟੇ ਤੇ ਫਿਰ ਕਰਤੀ ਤੀ।
ਭਈਆ ਮੈਨੂੰ ਕਹਿੰਦਾ ਥੋੜ੍ਹੀ ਦੇਰ ਨੂੰ ਦੇਖਾਂ, ਨਿਕਲ ਕੇ ਤਾਂ ਕਰਵਾ ਦੂੰਗਾ, ਵੀ ਕਰ ਦੇ।
ਉਹ ਜੋ 12 ਵਜੇ ਆ ਜਾਵੇ, ਉਹ 1 ਵਜੇ।
ਹਾਂ, ਉਹਨੂੰ ਕਹਿਣਾ ਵੀ ਲੈ ਜਾਓ।
ਹਾਂ, ਹਾਂ। ਦੋ ਬੰਦੇ ਨਾਲ ਟਾਈਮ ਵੀ ਨਹੀਂ ਲੱਗਦਾ ਫਿਰ।
ਦੋ ਹੈ ਹੁਣ ਉਹ।
ਨਾ ਲਾਈਟ ਆ ਜੂਗੀ ਉਹ ਟਾਈਮ।
ਨਾ, ਨਾ, ਲਾਈਟ ਲੂਟ ਵਾਲਾ ਚੱਕਰ ਨਹੀਂ ਰੱਖਦਾ ਮੈਂ ਉਰੇ।
ਅੱਛਾ।
ਟਰਾਲੀ 'ਤੇ ਟੈਂਕੀ ਰੱਖ ਕੇ।
ਠੀਕ ਹੈ।
ਟਾਪਾ ਹੈਗਾ, ਮੈਂ ਤਾਂ ਉਹ ਛੋਟੀ ਟੈਂਕੀ, ਉਹ ਸਭ ਤੇ ਲੋਟ ਹੈ।
ਉਹ ਵੀ ਠੀਕ ਹੈ।
ਤੇ ਆਪਣਾ ਆ ਜਾ ਕਰਦਾ ਚਲੇ ਜਾ ਲੰਬਾ ਹੀ। ਉੱਧਰ ਨੂੰ ਨਿਕਲ ਜਾ।
ਠੀਕ, ਠੀਕ।
ਹਾਂ, ਦਵਾਈ ਤਾਂ ਮੈਂ ਉਹ ਸਭ ਇਕੱਠੀ ਓ ਚੱਕ ਲਈ ਬਸ। ਮੈਂ ਹੁਣ ਉੱਕਣਾ ਜਿੱਕਣਾ ਜਿੱਕਣਾ ਜੀਰੀ ਲੱਗੀ ਵੀ ਉੱਕਣਾ ਵਾ, ਉਹ ਬੰਨ ਕਣੀ ਨਹੀਂ ਕਰੀ ਮੈਂ, ਤੈਨੂੰ ਸਹੀ ਗੱਲ ਕਹਾਂ।
ਕਾਲੇ, ਮੈਨੂੰ ਗੰਨੇ ਦਾ ਨਹੀਂ ਇੱਕ ਹੋਰ ਫਾਇਦਾ ਹੋ ਗਿਆ। ਆਹ ਪਹੀ ਆ ਉਰੇ, ਇੱਧਰ ਲਗਾਇਆ ਲੱਗਦੀ। ਹਾਂ। ਪਰ ਮੈਂ ਟਰਾਲੀ ਵੀ ਨਹੀਂ ਵਿੱਚ ਵਾੜੀ ਹੈਗੀ, ਖੇਤ ਚ ਲੋੜ ਹੀ ਨਹੀਂ ਪਈ।
ਪਿਛਲੇ ਸਾਲ, ਹਾਂ।
ਹਾਂ, 150-150 ਕੁਇੰਟਲ ਭਈਆਂ ਨੇ ਜਿਹੜੇ ਦੋ ਦੋ ਟਰਾਲੀਆਂ ਹੈਗੀਆਂ ਤੀਆਂ, ਬਾਹਰ ਕਢਾ ਕੇ ਲਾਤੀਆਂ।
ਪੈਸੇ ਫਾਲਤੂ ਲਏ ਤੇ ਉਹਨਾਂ ਨੇ?
ਨਹੀਂ। ਪੈਸੇ ਕਾਹਦੇ ਫਾਲਤੂ ਲੈਣੇ ਆ?
ਹਾਂ।
ਇੱਕ ਟਰਾਲੀ ਤਾਂ ਉਰੀ ਭਰ ਕੇ ਬਾਹਰ ਨਿਕਲ ਗਈ ਤੀ।
ਹਾਂ।
ਦੂਈ ਪਰ ਵਜਨ ਜ਼ਿਆਦਾ ਹੋ ਗਿਆ ਤਾਂ ਉਹਦੇ ਪਰ ਹੋ ਗਿਆ ਤਾਂ 207 ਕੁਇੰਟਲ ਗੰਨਾ। ਉਹ ਫਿਰ 100 ਕੁ ਭਰੀ ਜਾ ਕੇ ਪਿੰਡ ਪਾਈ ਤੀ।
ਠੀਕ।
ਹਾਂ, ਉਹਦੀ ਜਿਹੜੀ ਪਾਲਟੀ ਜੀ ਕਰਤੀ ਤੀ ਭਈਆਂ ਨੂੰ।
ਨਹੀਂ, ਨਹੀਂ, ਵਧੀਆ, ਵਧੀਆ।
ਹਾਂ, ਹਾਂ। ਚਲੋ ਠੀਕ ਹੈ ਜੀ, ਸਾਡੀ ਵੀਡੀਓ ਇੱਥੇ ਤੱਕ ਹੀ ਤੀ। ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ।
ਵੀਡੀਓ ਨੂੰ ਇਹਦੀ ਨੂੰ ਸ਼ੇਅਰ ਕਰ ਦਿਓ ਵੱਧ ਤੇ ਵੱਧ, ਤੇ ਨਾਲੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, Binder Mahal.
Binder Mahal vlog.
ਸਾਰੇ ਮਹਾਲ ਅਸੀਂ ਉਹ ਕਰੇ ਪਏ ਆ ਬਾਈ।
ਮਹਿਲਾਂ ਵਾਲੇ ਸਾਰੇ ਮਹਾਲ ਹੀ ਹੈ।
ਹਾਂ।
ਠੀਕ ਹੈ ਕਾਲੇ, ਚੰਗਾ ਫਿਰ। ਓਕੇ।